ਖਬਰ ਹੁਸ਼ਿਆਰਪੁਰ ਊਨਾ ਮਾਰਗ ਤੇ ਪੈਂਦੇ ਪਿੰਡ ਜਹਾਨਖੇਲਾ ਤੋਂ ਹੈ, ਜਿੱਥੇ ਕਿ ਹਥਿਆਰਾਂ ਨਾਲ ਲੈਸ ਕੁਝ ਨੌਜਵਾਨਾਂ ਵੱਲੋਂ ਇੱਕ ਨੌਜਵਾਨ ਤੇ ਹਮਲਾ ਕਰਕੇ ਉਸ ਨੂੰ ਜ਼ਖਮੀ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਜ਼ਖਮੀ ਨੌਜਵਾਨ ਨੂੰ ਹੁਸ਼ਿਆਰਪੁਰ ਦੇ ਸਰਕਾਰੀ ਹਸਪਤਾਲ 'ਚ ਇਲਾਜ ਲਈ ਭਰਤੀ ਕਰਵਾਇਆ ਗਿਆ ਹੈ, ਜਿੱਥੇ ਕਿ ਡਾਕਟਰਾਂ ਵੱਲੋਂ ਉਸ ਦਾ ਇਲਾਜ ਕੀਤਾ ਜਾ ਰਿਹਾ ਹੈ। ਸਿਵਲ ਹਸਪਤਾਲ 'ਚ ਜ਼ੇਰੇ ਇਲਾਜ ਨੌਜਵਾਨ ਆਸ਼ੀਸ਼ ਕੁਮਾਰ ਨੇ ਦੱਸਿਆ ਕਿ ਉਹ ਜਹਾਨਖੇਲਾ ਅੱਡੇ 'ਚ ਹੀ ਦੁਕਾਨ ਚਲਾਉਂਦਾ ਹੈ ਤੇ ਕੁਝ ਸਮਾਂ ਪਹਿਲਾਂ ਉਸ ਦਾ ਪਿੰਡ ਦੇ ਹੀ ਕੁਝ ਵਿਅਕਤੀਆਂ ਨਾਲ ਮਾਮੂਲੀ ਝਗੜਾ ਹੋਇਆ ਸੀ, ਜਿਸ ਦਾ ਕਿ ਬਕਾਇਦਾ ਰਾਜ਼ੀਨਾਮਾ ਵੀ ਹੋ ਚੁੱਕਿਆ ਸੀ, ਪਰੰਤੂ ਉਕਤ ਵਿਅਕਤੀਆਂ ਵੱਲੋਂ ਦਿਲ 'ਚ ਰੰਜਿਸ਼ ਰੱਖਦਿਆਂ ਹੋਇਆਂ ਆਪਣੇ ਹੋਰਨਾਂ ਸਾਥੀਆਂ ਨਾਲ ਮਿਲ ਕੇ ਉਸ ਉੱਪਰ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਤੇ ਜ਼ਖਮੀ ਕਰ ਦਿੱਤਾ। ਹਮਲਾਵਰਾਂ ਵੱਲੋਂ ਕੀਤੇ ਗਏ ਹਮਲੇ ਦੀ CCTV ਵੀਡੀਓ ਵੀ ਸਾਹਮਣੇ ਆਈ ਹੈ, ਜਿਸ ਵਿੱਚ ਕਰੀਬ ਅੱਧੀ ਦਰਜਨ ਨੌਜਵਾਨ ਹਥਿਆਰਾਂ ਸਮੇਤ ਨਜ਼ਰ ਆ ਰਹੇ ਨੇ ਤੇ ਇੱਕ ਮਹਿਲਾ ਅਤੇ ਨੌਜਵਾਨ ਵੱਲੋਂ ਉਹਨਾਂ ਨੂੰ ਰੋਕਿਆ ਵੀ ਜਾ ਰਿਹਾ ਹੈ, ਪਰੰਤੂ ਫਿਰ ਵੀ ਹਮਲਾਵਰਾਂ ਵੱਲੋਂ ਉਸ ਉੱਤੇ ਹਮਲਾ ਕਰ ਦਿੱਤਾ ਗਿਆ। ਦੂਜੇ ਪਾਸੇ ਮਾਮਲੇ ਦੀ ਜਾਂਚ ਕਰ ਰਹੇ ਥਾਣਾ ਸਦਰ ਦੇ ਅਧਿਕਾਰੀ ਸੋਮਨਾਥ ਦਾ ਕਹਿਣਾ ਹੈ ਕਿ police ਵੱਲੋਂ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਤੇ ਦੋ ਹਮਲਾਵਰਾਂ ਨੂੰ ਕਾਬੂ ਵੀ ਕਰ ਲਿਆ ਗਿਆ ਹੈ। Hoshiarpur news ਦੇ ਨਾਲ chetan kashyap ਦੀ ਰਿਪੋਰਟ।
ਕੀ ਨਾਮ ਹੈ ਜੀ?
ਭਾਜੀ ਆਸ਼ੀਸ਼ ਕੁਮਾਰ।
ਕੀ ਗੱਲ ਹੋਈ ਹੈ ਤੁਹਾਡੇ?
ਮੈਂ ਭਾਜੀ ਕੱਲ੍ਹ ਕੰਮ ਤੋਂ ਆਇਆ ਅਤੇ ਮੈਂ ਦੁਕਾਨ 'ਤੇ ਗਿਆ, ਆਪਾਂ ਦੋਨੇ ਭਰਾ ਬੈਠੇ ਸੀਗੇ ਅਤੇ ਪੰਜ ਸੱਤ ਮੁੰਡੇ ਆਏ, ਘੱਟੋ ਘੱਟ ਅੱਠ ਦਸ ਜਣੇ ਸੀਗੇ। ਉਹਨਾਂ ਨੇ ਸਾਡੇ 'ਤੇ ਤੇਜ਼ ਤੇਜ਼ ਨਾਲ ਹਥਿਆਰਾਂ ਦੇ ਨਾਲ ਸਾਡੇ 'ਤੇ ਵਾਰਦਾਤ ਕੀਤੀ ਭਾਜੀ। ਸਾਡੀ ਪਹਿਲੋਂ ਕੋਈ ਲੜਾਈ ਹੋਈ ਸੀ, ਉਹ ਚਲੋ ਰਾਜ਼ੀਨਾਮਾ ਹੋ ਗਿਆ ਸੀ, ਪਰ ਫਿਰ ਵੀ ਭਾਜੀ ਉਹਨਾਂ ਨੇ ਬਿਨਾਂ ਦੱਸੇ ਕੱਲ੍ਹ ਸਾਡੇ 'ਤੇ ਵਾਰਦਾਤ ਉਹਨਾਂ ਨੇ ਪਾਈ ਭਾਜੀ। ਅਤੇ ਭਾਜੀ ਆਪਾਂ ਪਿੰਡ ਜਹਾਨ ਖੇਲਾ ਜੀ, ਸਾਡੀ ਕੱਪੜੇ ਦੀ ਦੁਕਾਨ ਆ ਭਾਜੀ, ਆਪਾਂ ਉੱਥੇ ਬੈਠੇ ਸੀਗੇ।
ਅਹ ਕਿਹੜੇ ਪਿੰਡ ਦੇ ਰਹਿਣ ਵਾਲੇ ਹੋ? ਵਿਅਕਤੀ ਕੌਣ ਸਾ ਤੁਹਾਨੂੰ ਆਏ ਪਿੰਡ ਦੇ ਹੀ ਹੋ?
ਹਾਂਜੀ ਭਾਜੀ, ਪਿੰਡ ਦੇ ਹੀ ਸੀਗੇ। ਉਹਨਾਂ ਨਾਲ ਪਹਿਲੋਂ ਲੜਾਈ ਹੋਈ ਸੀ ਸਾਡੀ, ਪਰ ਰਾਜ਼ੀਨਾਮਾ ਹੋ ਗਿਆ ਸੀ, ਪਰ ਉਹਨਾਂ ਨੇ ਫੇਰ ਵੀ ਕੱਲ੍ਹ ਸਾਡੇ 'ਤੇ ਵਾਰਦਾਤ ਪਾਈ ਉਹਨਾਂ ਨੇ ਕੱਲ੍ਹ।
ਤੁਸੀਂ ਅਹ, ਕੋਈ police ਕੰਪਲੇਂਟ ਕੀਤੀ?
ਹਾਂਜੀ ਭਾਜੀ ਕੀਤੀ ਆ, ਕੋਈ ਹਾਲੇ ਕਾਰਵਾਈ ਨਹੀਂ ਹੋਈ ਪਰ।
ਕੱਲ੍ਹ ਦੀ ਵਾਰਦਾਤ ਹੈ, ਹੁਣ ਤੱਕ ਤੁਹਾਡੇ ਕੋਲ ਕੋਈ police ਮੁਲਾਜ਼ਮ ਇੱਥੇ ਤੱਕ ਪਹੁੰਚਿਆ?
ਨਹੀਂ, ਹਾਲੇ ਤੱਕ ਨਹੀਂ ਕੋਈ ਆਇਆ ਜੀ।
ਮੇਰਾ ਨਾਮ ਭਾਜੀ ਮੋਨੂ ਆ, ਪਿੰਡ ਜਹਾਨ ਖੇਲਾ ਤੋਂ ਰਹਿਣ ਵਾਲਾ।
ਠੀਕ, ਕਾਹਦਾ ਕੰਮ ਕਰਦੇ?
ਮੇਰੇ ਭਾਜੀ ਕੱਪੜੇ ਦੀ ਦੁਕਾਨ ਹੈ, ਇੱਕ ਚਿਕਨ ਦੀ ਦੁਕਾਨ ਆ। ਤੇ
ਤੁਹਾਡੀ ਦੁਕਾਨ ਦੇ ਉੱਤੇ ਕੁਝ ਵਿਅਕਤੀਆਂ ਨੇ ਹਮਲਾ ਕੀਤਾ, ਕੀ ਕਾਰਨ?
ਕਾਰਨ ਭਾਜੀ ਇਹ ਸੀਗਾ ਕਿ ਸਾਡੀ ਦੋ ਕੁ ਦਿਨ ਪਹਿਲਾਂ ਤੂੰ ਤੂੰ ਮੈਂ ਮੈਂ ਹੋਈ ਸੀਗੀ, ਜਿਹਦੇ ਵਿੱਚ ਸਾਨੂੰ ਜਾਤਿਕ ਸੂਚੀ ਉਹਨਾਂ ਨੇ ਬੋਲਿਆ ਸੀਗਾ। ਉਹਦੇ ਵਿੱਚ ਕੱਲ੍ਹ ਇੱਕ ਮੁੰਡੇ ਨੂੰ ਅਸੀਂ ਉਹਨੇ ਸਾਨੂੰ ਫੋਨ ਦੇ ਉੱਤੇ ਧਮਕੀਆਂ ਦਿੱਤੀਆਂ ਕਿ ਤੁਸੀਂ ਐਸੀ ਆ, ਅਸੀਂ ਤੁਹਾਨੂੰ ਥੱਲੇ ਰੱਖਣਾ, ਅਸੀਂ ਰਾਜਪੂਤ ਆ, ਤੇ ਯਾਨੀ ਕਿ ਸਾਨੂੰ ਜਾਤੀ ਸੂਚਕ ਕਾਫੀ ਮੰਦਾ ਚੰਗਾ ਬੋਲਿਆ ਉਹਨੇ। ਤੇ ਉਹਦੇ ਸੰਬੰਧ ਵਿੱਚ ਜਿੱਦਾਂ ਕਿ ਮੈਂ ਨੌਜਵਾਨ ਸਭਾ ਬਾਲਮੀਕ ਪ੍ਰਧਾਨ ਆਪਣੇ ਮੁਹੱਲੇ ਤੋਂ, ਤੇ ਉਹਦੇ ਵਿੱਚ ਮੈਂ ਉਹਨੂੰ ਪੁੱਛਿਆ ਕਿ ਤੂੰ ਸਾਨੂੰ ਇੱਦਾਂ ਜਾਤਿਕ ਸੂਚਕ ਬੋਲਦਾ ਪਿਆ ਹੈ, ਤੇ ਉਹ ਕਹਿੰਦਾ ਅਸੀਂ ਇੱਦਾਂ ਬੋਲਣਾ ਕਿ ਤੁਸੀਂ ਛੋਟੀ ਜਾਤ ਦੇ ਆ, ਅਸੀਂ ਤੁਹਾਨੂੰ ਛੋਟੀ ਜਾਤ ਦਾ ਹੀ ਰੱਖਣੇ ਚਾਹੁੰਦੇ ਹਾਂ, ਅਸੀਂ ਆਪਣੇ ਪੈਰਾਂ ਥੱਲੇ ਰੱਖਾਂਗੇ ਤੇ ਤੁਹਾਨੂੰ ਵਧਣ ਨਹੀਂ ਦੇਣਾ ਅਸੀਂ। ਤੇ ਉਸ ਦੇ ਵਿੱਚ ਸਾਡੀ ਤੂੰ ਤੂੰ ਮੈਂ ਮੈਂ ਹੋਈ ਤੇ ਅਸੀਂ ਚੁੱਪ ਕਰਕੇ ਬਹਿ ਗਏ, ਤੇ ਪਰਸੋਂ ਦੀ ਜਿਹੜੀ ਨਿਬੜ ਗਈ ਸੀਗੀ। ਤੇ ਉਸ ਤੋਂ ਬਾਅਦ ਕੱਲ੍ਹ ਉਹਨਾਂ ਨੇ ਰੰਜਿਸ਼ ਰੱਖੀ ਪਈ ਸੀਗੀ ਆਪਣੇ ਮਨ ਦੇ ਵਿੱਚ ਕਿ ਇਹਨਾਂ ਦਾ ਆਪਾਂ ਕੁਛ ਕਰਨਾ ਗਾ। ਤੇ ਸਾਨੂੰ ਪਤਾ ਨਹੀਂ ਸੀਗਾ, ਅਸੀਂ ਆਪਣੇ ਧਿਆਨ ਦੇ ਵਿੱਚ ਬੈਠੇ ਪਏ ਸੀਗੇ ਤੇ ਪਿੱਛੋਂ ਆ ਕੇ ਸਾਡੇ ਉੱਤੇ ਵਾਰਦਾਤ ਕੀਤੀ, ਸਾਡੀ ਮਾਤਾ ਦੇ ਵੀ ਵੱਜੀਆਂ ਜਿਹਦੇ ਵਿੱਚ, ਤੇ ਸਾਨੂੰ ਫਿਰ ਉਹਨਾਂ ਨੇ ਜਾਤਿਕ ਸੂਚੀ ਕੇ ਐਸਸੀ ਦੀਆਂ ਗਾਲਾਂ ਕੱਢੀਆਂ।
ਕੋਈ ਵੀਡੀਓ ਵੀ ਸਾਹਮਣੇ ਆਈ?
ਵੀਡੀਓ ਹਾਂਜੀ, CCTV ਕੈਮਰੇ ਲੱਗੇ ਆ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਆ ਕਿ ਤੇਜ਼ਧਾਰ ਹਥਿਆਰਾਂ ਨਾਲ ਆਉਂਦੇ ਆ ਲੈਸ ਹੋ ਕੇ, ਤੇ ਸਾਡੇ ਦੇ ਉੱਤੇ ਆਂਦੇ ਵਾਰਦਾਤ ਪਾਉਣ ਲੱਗ ਪੈਂਦੇ, ਕਿਉਂਕਿ ਆਪਾਂ ਮਿੰਨਤਾਂ ਵੀ ਕਰਦੇ, ਸਾਡੀ ਮਾਤਾ ਵੀ ਵਿੱਚ ਪਾਇਆ ਪਈ ਆ। ਉਹਨਾਂ ਨੇ ਵੀ ਦੇਖੋ ਹੱਥ ਜੋੜੇ ਕਿ ਨਹੀਂ ਚਲੋ ਪਿੰਡਦਾਰੀ ਹੈਗੀ, ਆਪਾਂ ਕਿਹਾ ਨਹੀਂ ਲੜਨਾ ਆਪਾਂ। ਪਰ ਉਸ ਬੰਦੇ ਨੇ, ਜੋ ਕਿ ਸਾਡੇ ਪਿੰਡ ਦਾ ਇੱਕ ਬੰਦਾ ਹੈਗਾ ਆ, ਉਹ ਭਾਗੂ ਨਾਮ ਦਾ ਆ, ਜਾਣੀ ਕਿ ਉਹ ਜ਼ਿਆਦਾ ਨਿਆਣਿਆਂ ਨੂੰ ਹਲਾਸ਼ੇਰੀਆਂ ਦਿੰਦਾ ਹੈ ਕਿ ਆਲੇ ਦੁਆਲੇ ਲੋ- ਦਹਿਸ਼ਤ ਬਣੀ ਰਵੇ ਸਾਡੀ।
ਅਹ ਕਦੋਂ ਦੀ ਵਾਰਦਾਤ ਹੈ?
ਇਹ ਭਾਜੀ ਸਾਢੇ ਸ- ਸੱਤ ਵਜੇ ਦੀ ਪੂਰੀ ਗੱਲਬਾਤ ਆ, ਪੌਣੇ ਕੁ ਸੱਤ ਵਜੇ ਆਏ ਆ, ਜਾਣੀ ਕਿ ਸੱਤ ਸਾਢੇ ਸੱਤ ਵਜੇ ਅਸੀਂ ਇੱਥੇ ਆ ਗਏ ਆ।
ਕੱਲ੍ਹ ਦੀ ਵਾਰਦਾਤ ਹੈ, ਹੁਣ ਤੱਕ ਕੋਈ police ਮੁਲਾਜ਼ਮ ਤੁਹਾਡੇ ਵੱਲੋਂ?
police ਭਾਜੀ ਹਲੇ ਤੱਕ ਕੋਈ ਕਾਰਵਾਈ ਨਹੀਂ ਹੋਈ, ਹਲੇ ਤੱਕ ਕੋਈ ਨਹੀਂ ਪਹੁੰਚਿਆ। ਜੇ police ਜੇ ਕਾਰਵਾਈ ਨਹੀਂ ਕਰਦੀ ਆ, ਸਾਡਾ ਬਾਲਮੀਕ ਸਮਾਜ ਪ੍ਰਭਾਤ ਚੌਂਕ ਪੂਰਾ ਜਾਮ ਕੀਤਾ ਜਾਊਗਾ। ਸਾਡੇ ਨਾਲ ਐਸੀ ਸਮਾਜ ਸਾਰਾ ਪੂਰਾ ਖੜਾ ਹੈ।
ਸਰ, ਇੱਕ ਜਹਾਨ ਖੇਲਾ ਤੋਂ ਲੜਾਈ ਝਗੜੇ ਦਾ ਮੈਟਰ ਸਾਹਮਣੇ ਆਇਆ, CCTV ਵੀਡੀਓ ਵੀ ਸਾਹਮਣੇ ਆਈ ਹੈ, ਮੁੰਡੇ ਹੱਥਾਂ ਦੇ ਵਿੱਚ ਖੰਡੇ ਖੁੰਡੇ ਲੈ ਕੇ ਇੱਕ ਮੁੰਡੇ ਦੀ ਕੁੱਟਮਾਰ ਕਰ ਰਹੇ ਆ। ਕੀ ਪੂਰਾ ਮਾਮਲਾ ਜੀ ਇਹ?
ਉਸ ਸੰਬੰਧੀ ਕਾਰਵਾਈ ਕੀਤੀ ਜਾਈ ਹੈ, ਜਿਨ੍ਹਾਂ ਵਿੱਚੋਂ ਦੋ ਬੰਦੇ ਗ੍ਰਿਫਤਾਰ ਕੀਤੇ ਜਾ ਚੁੱਕੇ ਆ, ਜਿਹਨੂੰ ਅੱਜ ਅਦਾਲਤ ਪੇਸ਼ ਕੀਤਾ ਜਾਵੇਗਾ।
ਤੇ ਕਾਰਨ ਪਤਾ ਲੱਗਿਆ ਸਰ, ਕਾਰਨ ਕੀ ਸੀਗਾ ਇਹ?
ਇਹ ਕਾਰਨ ਇਹਨਾਂ ਦੀ ਮਾੜੀ ਮੋਟੀ ਗਾਲੀ ਗਲੋਚ ਤੋਂ ਹੀ ਇਹਨਾਂ ਦਾ ਕੰਮ ਵਧਿਆ ਜੀ।
ਠੀਕ ਹੈ, ਤੇ ਕਿੰਨੇ ਜਾਣੇ ਤੇ ਐਫ ਆਈ ਆਰ ਦਿੱਤੀ ਗਈ ਜੀ?
ਇਹ ਚਾਰ ਤੇ ਬਾਈ ਨੇਮ ਆ, ਦੋ ਤੇ ਦੂਜੀ ਆਪਣੀ
ਤੇ ਕਿੰਨੇ ਬੰਦੇ ਅਰੈਸਟ ਹੋ ਚੁੱਕੇ ਨੇ ਹੁਣ ਤੱਕ?
ਅਰੈਸਟ ਦੋ ਹੋਏ ਆ।
ਕੀ ਹਾਲਾਤ ਹੈ ਉਹਨਾਂ ਦੇ ਇਸ ਵੇਲੇ?
ਠੀਕ ਹੈ ਜੀ।
ਹਾਂਜੀ,
ਜਿਹੜਾ ਮੁੰਡਾ ਜ਼ਖਮੀ ਆ ਹਸਪਤਾਲ, ਉਹਦੇ ਕੀ ਹਾਲਾਤ ਹੈ ਜੀ ਇਸ ਵੇਲੇ?
ਉਹ ਠੀਕ ਹੈ, ਚਾਲੀ ਸੱਟਾਂ ਬਲੰਟ ਆਈ, ਉਹ ਠੀਕ ਹੈ ਉਹ।
ਠੀਕ ਹੈ ਜੀ। ਕਿ ਉਹਨਾਂ ਦਾ ਇੱਕ ਪਰਿਵਾਰ ਕਹਿੰਦਾ ਕਿ ਇਹ ਬਿਆਨ ਲੈਣ ਨਹੀਂ ਆਇਆ ਅਜੇ ਤੱਕ ਕੋਈ ਇੱਕ ਹੋ ਗਿਆ ਜੀ।
ਇਹ ਬਿਆਨ ਤਾਂ ਕੱਲ੍ਹ ਦੇ ਹੋ ਚੁੱਕੇ ਆ ਜੀ। ਹਾਂਜੀ ਹਾਂਜੀ।
ਠੀਕ ਹੈ, ਦੋ ਅਰੈਸਟ ਕੀਤੇ ਨੇ ਜੀ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.